ਚਾਰ ਸਾਹਿਬਜ਼ਾਦੇ ਅਤੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਅੱਖਾਂ ਦਾ ਅੱਠਵਾਂ ਮੁਫਤ ਜਾਂਚ ਤੇ ਆਪਰੇਸ਼ਨ ਕੈਂਪ ਅਤੇ ਜਨਰਲ ਬਿਮਾਰੀਆਂ ਦਾ ਚੈੱਕਅਪ ਕੈਂਪ ਗੁਰਦੁਆਰਾ ਸ਼੍ਰੀ ਸਿੰਘ ਸਭਾ ਧਨੀ ਪਿੰਡ ਅਤੇ ਪ੍ਰਬੰਧਕ ਕਮੇਟੀ ਗ੍ਰਾਮ ਪੰਚਾਇਤਾਂ ਸਮੂਹ ਸਾਧ ਸੰਗਤ ਧਨੀ ਪਿੰਡ ਲਖਨਪਾਲ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਬੇਬੀ ਮਹਿਕ ਕੁੰਨਰ ਅਤੇ ਬੀਬੀ ਰੇਸ਼ਮ ਕੌਰ ਨੇ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ। ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਰਸ਼ਪਾਲ ਸਿੰਘ ਕੁੰਨਰ ਦੁਬਈ ਅਤੇ ਕੈਨੇਡਾ ਵਾਲਿਆਂ ਦਾ ਪਰਿਵਾਰ ਕੈਂਪ ਵਿੱਚ ਸ਼ਮੂਲੀਅਤ ਕਰਨ ਲਈ ਕੈਨੇਡਾ ਤੋਂ ਆਏ। ਇਸ ਕੈਂਪ ਦੌਰਾਨ ਪੰਜਾਬ ਪ੍ਰਸਿੱਧ ਅੱਖਾਂ ਦੇ ਮਾਹਰ ਡਾਕਟਰ ਰਾਜਨ ਆਈ ਕੇਅਰ ਅੱਖਾਂ ਦਾ ਹਸਪਤਾਲ ਫਗਵਾੜਾ ਵਾਲਿਆਂ ਦੀ ਟੀਮ ਵੱਲੋਂ ਚੈੱਕਅਪ ਕਰਨ ਉਪਰੰਤ ਲੋੜਵੰਦ ਮਰੀਜ਼ਾਂ ਆਪਰੇਸ਼ਨ ਵਾਸਤੇ ਚੁਣੇ। ਇਸ ਮੌਕੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਦੇ ਮਾਹਰ ਡਾਕਟਰ ਐਸ ਰਾਜਨ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਕੈਂਪ ਦੌਰਾਨ ਲਗਭਗ ਓਪੀਡੀ ਚਾਰ ਸੌ ਪੰਜਾਹ ਲੋਕਾਂ ਦੀ ਕੀਤੀ ਗਈ। ਆਪਰੇਸ਼ਨ ਲਈ ਇੱਕ ਸੌ ਪੰਜ ਲੋਕ ਚੁਣੇ ਗਏ। ਚਾਰ ਸੌ ਤੋਂ ਵੱਧ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਤਿੰਨ ਸੌ ਮਰੀਜ਼ਾਂ ਨੂੰ ਮੁਫਤ ਐਨਕਾਂ ਵੀ ਵੰਡੀਆਂ ਗਈਆਂ। ਉੱਥੇ ਇਸ ਮੌਕੇ ਤੇ ਰਸ਼ਪਾਲ ਸਿੰਘ ਕੁੰਨਰ ਦੁਬਈ ਤੇ ਕੈਨੇਡਾ ਵਾਲਿਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਲਖਨਪਾਲ ਧਨੀ ਪਿੰਡ ਦੀਆਂ ਦੋਨੇ ਗ੍ਰਾਮ ਪੰਚਾਇਤਾਂ ਦੇ ਸਹਿਯੋਗ ਨਾਲ ਅਤੇ ਦੋਵੇਂ ਪਿੰਡਾਂ ਦੇ ਐਨ ਆਰ ਆਈ ਵੀਰਾਂ ਦੇ ਵਿਦੇਸ਼ ਸਹਿਯੋਗ ਨਾਲ ਇਹ ਕੈਂਪ ਹਰੇਕ ਸਾਲ ਲਗਾਇਆ ਜਾਂਦਾ ਹੈ। ਇਸ ਸਾਲ ਇਹ ਕੈਂਪ ਅੱਠਵੇਂ ਸਾਲ ਵਿੱਚ ਪ੍ਰਵੇਸ਼ ਕਰ ਗਿਆ ਹੈ, ਜੋ ਕਿ ਚਾਰ ਸਾਹਿਬਜ਼ਾਦਿਆਂ ਤੇ ਸਮੂਹ ਸਿੰਘਾਂ ਸ਼ਹੀਦਾਂ ਨੂੰ ਸਮਰਪਿਤ ਹੈ। ਉੱਥੇ ਇਸ ਕੈਂਪ ਵਿੱਚ ਪਹੁੰਚੇ ਸਮਾਜ ਸੇਵਕ, ਸਹਿਯੋਗੀ ਸੱਜਣ ਅਤੇ ਪਿੰਡ ਵਾਸੀਆਂ ਵੱਲੋਂ ਸਾਂਝੇ ਤੌਰ ਤੇ ਦੱਸਿਆ ਕਿ ਚਾਰ ਸਾਹਿਬਜ਼ਾਦੇ ਤੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਜੋ ਇਹ ਕੈਂਪ ਲਗਾਇਆ ਜਾਂਦਾ ਹੈ, ਬਹੁਤ ਹੀ ਵਧੀਆ ਉਪਰਾਲਾ। ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕ ਵੀ ਇਸ ਕੈਂਪ ਦਾ ਹਰੇਕ ਸਾਲ ਫਾਇਦਾ ਲੈਂਦੇ ਹਨ। ਇਸ ਮੌਕੇ ਤੇ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਦੇ ਮਾਹਰ ਡਾਕਟਰਾਂ ਦੀ ਟੀਮਾਂ, ਜਿਨ੍ਹਾਂ ਵਿੱਚ ਡਾਕਟਰ ਨਿਸ਼ਾ, ਸੰਦੀਪ ਚਾਹਲ, ਅਮਨਦੀਪ ਕੁਮਾਰ, ਰੋਹਿਤ ਤਲਵਾੜ, ਖੁਸ਼ਬੂ ਪਰਮ, ਹਰਪ੍ਰੀਤ, ਡਾਕਟਰ ਚਾਰਮੀ, ਡਾਕਟਰ ਦੀਪਤੀ, ਡਾਕਟਰ ਮੁਕੁਲ ਹਾਜ਼ਰ ਸਨ। ਇਸ ਮੌਕੇ ਤੇ ਰਸ਼ਪਾਲ ਸਿੰਘ ਕੁੰਨਰ, ਪਵਿੱਤਰ ਸਿੰਘ ਗਿੱਲ, ਸੂਬੇਦਾਰ ਮੇਜਰ ਜਤਿੰਦਰ ਕੁਮਾਰ ਲਖਨਪਾਲ, ਸਰਦਾਰ ਬਲਕਾਰ ਸਿੰਘ ਕੁੰਨਰ ਸਰਪੰਚ ਧਨੀ ਪਿੰਡ, ਸਰਦਾਰ ਬਲਿਹਾਰ ਸਿੰਘ ਕੁੰਨਰ ਪੰਚ, ਕੇਵਲ ਸਿੰਘ ਢੇਰਾ, ਬਲਵਿੰਦਰ ਸਿੰਘ ਆੜਤੀਆਂ, ਅਮਨਦੀਪ ਸਿੰਘ ਗਿੱਲ ਪੰਚ, ਇੰਦਰਪਾਲ ਸਿੰਘ ਕਾਲਾ ਪ੍ਰਧਾਨ ਅਤੇ ਇਹਨਾਂ ਦੇ ਨਾਲ ਦੋਵੇਂ ਪਿੰਡਾਂ ਦੇ ਵਸਨੀਕ ਵੱਖ-ਵੱਖ ਪਿੰਡਾਂ ਤੋਂ ਚੈੱਕਅਪ ਅਤੇ ਦਵਾਈਆਂ ਲੈਣ ਲਈ ਪਿੰਡ ਵਾਸੀ ਆਏ ਸਨ। ਇਸ ਕੈਂਪ ਦੌਰਾਨ ਆਏ ਹੋਏ ਸਮੁੱਚੇ ਲੋਕਾਂ ਲਈ ਲੰਗਰ ਦਾ ਵਿਸ਼ੇਸ਼ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਤੇ ਧਨੀ ਪਿੰਡ ਲਖਨਪਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਇਹ ਜਿਹੜਾ ਅੱਜ ਕੈਂਪ ਆ ਧਨੀ ਪਿੰਡ ਦੇ ਵਿੱਚ, ਜਿਹੜਾ ਤੇਰਾਂ ਬਾਰਾਂ ਪੱਚੀ ਨੂੰ ਅੱਜ ਲੱਗਾ ਆ, ਇਹਦੇ ਵਿੱਚ ਆਉਣ ਦਾ ਸਾਨੂੰ ਮੌਕਾ ਮਿਲਿਆ ਆ। ਇੱਥੇ ਜਿਹੜਾ ਕਿ ਦੋਨਾਂ ਪੰਚਾਇਤਾਂ ਧਨੀ ਪਿੰਡ ਔਰ ਅ, ਲਖਨਪਾਲਾਂ ਦੀ ਪੰਚਾਇਤ ਔਰ ਗੁਰਦੁਆਰਾ ਸਿੰਘ ਸਭਾ ਕਮੇਟੀ ਔਰ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਆ ਅੱਜ ਇਹ ਲਗਾਇਆ ਗਿਆ ਆ। ਜਿਹੜਾ ਕਿ ਇਹ ਕੈਂਪ ਆ ਸਾਡੇ ਆਮ ਮਾਤੜ ਪਰਿਵਾਰਾਂ ਲਈ ਵੀ ਬਹੁਤ ਫਾਇਦੇਮੰਦ ਜਿਹੜਾ ਸਾਬਤ ਹੋ ਰਿਹਾ ਆ। ਇਹ ਜਿਹੜੇ ਉਪਰਾਲੇ ਆ ਧਨੀ ਪਿੰਡ ਲਖਨਪਾਲਾ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਚਾਹੇ ਅ, ਗੁਰਦੁਆਰਾ ਸਾਹਿਬ ਸਿੰਘ ਸਭਾ ਔਰ ਜਿੰਨੀਆਂ ਸਾਡੀਆਂ ਦੋਨੇ ਪੰਚਾਇਤਾਂ, ਇਹਨਾਂ ਦੇ ਸਹਿਯੋਗ ਦੇ ਨਾਲ ਇੱਦਾਂ ਦੇ ਉਪਰਾਲੇ ਹਮੇਸ਼ਾ ਹੀ ਹਰ ਸਾਲ ਦੀ ਤਰ੍ਹਾਂ ਹੁੰਦੇ ਰਹਿੰਦੇ ਨੇ।
ਮੈਂ ਕਹਿੰਦੀ ਇੱਦਾਂ ਦੇ ਜਿਹੜੇ ਸ਼ਲਾਘਾਯੋਗ ਉਪਰਾਲੇ ਆ, ਇਹਨਾਂ ਦੋਨਾਂ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਜ਼ਿਆਦਾਤਰ ਦੇਖਣ ਨੂੰ ਸਾਨੂੰ ਮਿਲਦੇ ਆ। ਐਨ ਆਰ ਆਈ ਵੀਰਾਂ ਨੂੰ ਜਾਂ ਜਿੰਨੇ ਵੀ ਸਾਡੇ ਭਰਾ ਇੱਥੇ ਖੜ੍ਹੇ ਆ, ਮੈਂ ਤਾਂ ਕਹਿੰਦੀ ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਇਹ ਇਕੱਲੀ ਅੱਖਾਂ ਦੇ ਨਹੀਂ, ਹਰ ਬਿਮਾਰੀ ਦੇ ਲਈ ਵੀ ਜਿਹੜਾ ਕੈਂਪ ਆ ਲਗਾਇਆ ਜਾਂਦਾ। ਔਰ ਮੈਂ ਇੱਕ ਗੱਲ ਇਹਨਾਂ ਦੀ ਹੋਰ ਵੀ ਸ਼ਲਾਘਾਯੋਗ ਕਰਦੀ ਹਾਂ, ਸਾਡੇ ਨੌਲੇਜ ਵਿੱਚ ਆਈ ਸੀ ਕਿ ਇਹ ਕੈਂਪ ਅੱਜ ਦੇ ਦਿਨ ਨਹੀਂ ਕੈਂਪ, ਇਹਨਾਂ ਐਨ ਆਰ ਆਈਆਂ ਵੱਲੋਂ ਇੱਕ ਇਹ ਵੀ ਕੀਤਾ ਗਿਆ ਆ ਕਿ ਜੇਕਰ ਅੱਗੋਂ ਪਿੱਛੋਂ ਵੀ ਕਿਸੇ ਨੂੰ ਕੋਈ ਤਕਲੀਫ ਹੁੰਦੀ ਆ, ਉਹਦਾ ਟਰੀਟਮੈਂਟ ਵੀ ਜਿਹੜਾ ਲੋਕਾਂ ਦਾ ਇਹ ਕਰਵਾ ਸਕਦੇ ਆ, ਉਹਨਾਂ ਦੀ ਪੇ ਵੀ ਇਹਨਾਂ ਨੇ ਆਪੇ ਕਰਨੀ ਹੁੰਦੀ ਆ। ਤੇ ਮੈਂ ਇਹ ਚਾਹੂੰਗੀ ਕਿ ਇਹਨਾਂ ਜਿਹੜਾ ਜਿਹੜਾ ਜਿੰਨਾ ਵੀ ਸ਼ਲਾਘਾਯੋਗ ਉਪਰਾਲਾ ਕਰ ਰਹੇ ਆ, ਪਰਮਾਤਮਾ ਇਹਨਾਂ ਨੂੰ ਹੋਰ ਵੀ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਦੇਵੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਖਾਂ ਦਾ ਅੱਠਵਾਂ ਜੋ ਆਪਰੇਸ਼ਨ ਔਰ ਚੈੱਕਅਪ ਕੈਂਪ ਹੈ, ਇਹ ਜੋ ਕੈਂਪ ਹੈ, ਇਹ ਚਾਰ ਸਾਹਿਬਜ਼ਾਦਿਆਂ ਅਤੇ ਜੋ ਸ਼ਹੀਦ ਸਿੰਘ ਹਨ, ਉਹਨਾਂ ਦੀ ਸ਼ਹਾਦਤ ਨੂੰ ਸਮਰਪਣ ਹੁੰਦਾ ਹੈ ਔਰ ਧਨੀ ਪਿੰਡ ਦੇ ਸਮੂਹ ਐਨ ਆਰ ਆਈ ਔਰ ਜੋ ਇੱਥੋਂ ਦੇ ਵਾਸੀ ਹਨ, ਉਹ ਇਹ ਕੈਂਪ ਦਾ ਆਯੋਜਨ ਕਰਦੇ ਹਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਸੈਂਕੜੇ ਲੋਕਾਂ ਦਾ ਇੱਥੇ ਚੈੱਕਅਪ ਕੀਤਾ ਜਾਏਗਾ ਔਰ ਜੋ ਆਪਰੇਸ਼ਨ ਲਈ ਮਰੀਜ਼ ਹੋਣਗੇ, ਉਹਨਾਂ ਨੂੰ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਲਈ ਚੁਣਿਆ ਜਾਵੇਗਾ, ਜਿੱਥੇ ਅਸੀਂ ਉਹਨਾਂ ਦੇ ਆਪਰੇਸ਼ਨ ਜੋ ਹੈ ਉਹ ਕਰਨਗੇ। ਔਰ ਜੋ ਲੋੜਵੰਦ ਮਰੀਜ਼ ਹਨ, ਜਿਨ੍ਹਾਂ ਨੂੰ ਕੋਈ ਐਨਕਾਂ ਦੀ ਜ਼ਰੂਰਤ ਹੈ, ਅੱਜ ਉਹਨਾਂ ਨੂੰ ਅਸੀਂ ਐਨਕਾਂ ਵੀ ਇੱਥੇ ਦੇਵਾਂਗੇ। ਔਰ ਹੋਰ ਵੀ ਜੇ ਕਿਸੇ ਨੂੰ ਅੱਖਾਂ ਦੀ ਕਿਸੇ ਕੋਈ ਬਿਮਾਰੀ ਹੈ, ਅਸੀਂ ਸਾਰਾ ਉਹ ਟਰੀਟ ਜੋ ਹੈ ਉਹ ਫ੍ਰੀ ਆਫ ਕਾਸਟ ਇਹਨਾਂ ਦੀ ਜੋ ਅ, ਸਹਾਇਤਾ ਦੇ ਨਾਲ ਕਰਾਂਗੇ, ਕਿਉਂਕਿ ਇਹ ਜੋ ਉਪਰਾਲੇ ਹੋਇਆ ਕਰਦੇ ਹਨ, ਸਮੂਹ ਮਾਨਵਤਾ ਦੇ ਲਈ ਇੱਕ ਬਹੁਤ ਹੀ ਭਲੇ ਦਾ ਕੰਮ ਹੋਇਆ ਕਰਦੇ ਹਨ। ਜੇ ਕੋਈ ਪੇਸ਼ੈਂਟ ਆਪਣੇ ਖੁਦ ਦੇ ਤੌਰ ਤੇ ਚਾਹ ਕੇ ਪ੍ਰਾਈਵੇਟ ਆਪਰੇਸ਼ਨ ਕਈ ਵਾਰੀ ਨਹੀਂ ਕਰਵਾ ਸਕਦਾ, ਪਰ ਇਹਨਾਂ ਦੀ ਜੋ ਰਛਪਾਲ ਸਿੰਘ ਜੀ ਔਰ ਪੂਰੇ ਜੋ ਸਾਡੇ ਬਾਸੀ ਸਾਹਿਬ ਹਨ, ਇਹਨਾਂ ਦਾ ਪੂਰਾ ਪਰਿਵਾਰ ਹੈ ਔਰ ਸਾਡੇ ਗੋਲਡੀ ਸਾਹਿਬ ਔਰ ਸਾਰੀ ਜੋ ਸਮੂਹ ਸੰਗਤ ਇੱਥੇ ਵਿਰਾਜਮਾਨ ਹੈ, ਇਹਨਾਂ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਲੋਕ ਭਲਾਈ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਇਆ ਔਰ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਇਹਨਾਂ ਦੇ ਵਿੱਚ ਆ ਕੇ ਅੱਜ ਜੋ ਮਰੀਜ਼ ਹਨ, ਉਹਨਾਂ ਦਾ ਚੈੱਕਅਪ ਕਰਕੇ ਉਹਨਾਂ ਦੇ ਆਪਰੇਸ਼ਨ ਔਰ ਬਾਕੀ ਜੋ ਅੱਖਾਂ ਦਾ ਜੋ ਬਿਮਾਰੀਆਂ ਹਨ, ਉਹਦਾ ਇਲਾਜ ਕਰ ਸਕੀਏ।
ਤੇਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਜੋ ਅੱਜ ਗੁਰਦੁਆਰਾ ਸਿੰਘ ਸਭਾ ਧਨੀ ਪਿੰਡ ਵਿਖੇ ਐਨ ਆਰ ਆਈ ਵੀਰਾਂ ਤੇ ਦੋਵਾਂ ਨਗਰਾਂ ਲਖਣਪਾਲ, ਧਨੀ ਪਿੰਡ ਦੀਆਂ ਗ੍ਰਾਮ ਪੰਚਾਇਤਾਂ ਅਤੇ ਐਨ ਆਰ ਆਈ ਵੀਰਾਂ ਦੇ ਸਾਰੇ ਸਹਿਯੋਗ ਨਾਲ,
ਗੁਰਦੁਆਰਾ ਕਮੇਟੀ।
ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਜੋ ਅੱਜ ਇੱਥੇ ਅੱਖਾਂ ਦਾ ਫ੍ਰੀ ਕੈਂਪ ਲਾ ਰਿਹਾ ਜਾ ਲਾ ਰਿਹਾ ਲਾਇਆ ਜਾ ਰਿਹਾ ਹੈ, ਜਿਸ ਵਿੱਚ ਕਿ ਅੱਖਾਂ ਦੇ ਹਰ ਤਰ੍ਹਾਂ ਦੀ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਵੇ ਜਾਵੇਗਾ ਅਤੇ ਨਾਲ ਹੀ ਜਿਨ੍ਹਾਂ ਦੇ ਕੋਈ ਮੋਤੀਆ ਜਾਂ ਕੋਈ ਹੋਰ ਆਪਰੇਸ਼ਨ ਦੀ ਜ਼ਰੂਰਤ ਹੈ, ਉਹਨਾਂ ਮਰੀਜ਼ਾਂ ਨੂੰ ਰਾਜਨ ਹਸਪਤਾਲ ਫਗਵਾੜਾ ਵਿਖੇ ਆਪਰੇਸ਼ਨ ਕੀਤੇ ਜਾਣਗੇ। ਇਹ ਜੋ ਕਾਰਜ ਕਾਫੀ ਸਾਲਾਂ ਤੋਂ ਇੱਥੇ ਚੱਲ ਰਿਹਾ ਹੈਗਾ, ਜਿਹਦੇ ਵਿੱਚ ਸਾਡੇ ਨਗਰ ਦੇ ਸਾਰੇ ਐਨ ਆਰ ਆਈ ਵੀਰ, ਖਾਸ ਤੌਰ ਤੇ ਸਰਦਾਰ ਰਛਪਾਲ ਸਿੰਘ ਕੂਨਰ, ਉਹਨਾਂ ਦੇ ਜੋ ਉੱਦਮ ਸਦਕਾ ਇਹ ਜੋ ਕੈਂਪ ਆ, ਇਹ ਚੱਲ ਰਿਹਾ ਹੈਗਾ। ਅਤੇ ਮੈਂ ਆਪਣੇ ਵੱਲੋਂ ਇਹਨਾਂ ਸਾਰੇ ਹੀ ਐਨ ਆਰ I ਵੀਰਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗ੍ਰਾਮ ਪੰਚਾਇਤਾਂ ਦਾ ਅਤੇ ਨਗਰ ਨਿਵਾਸੀਆਂ ਦਾ, ਦੋਹਾਂ ਨਗਰ ਨਿਵਾਸੀਆਂ ਦਾ ਅਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਕਿ ਇਹ ਜੋ ਜੋ ਕੈਂਪ ਹੈ, ਇਹ ਸਾਡੇ ਸਾਰਿਆਂ ਵਾਸਤੇ, ਇਲਾਕੇ ਵਾਸਤੇ ਬਹੁਤ ਹੀ ਫਾਇਦੇਮੰਦ ਹੋਏਗਾ ਔਰ ਇਹਦਾ ਕਾਫੀ ਉਹ ਮਰੀਜ਼ਾਂ ਨੂੰ ਇਹਦਾ ਲਾਭ ਹੋਏਗਾ।
ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਇਸ ਸਾਲ ਵੀ ਅਸੀਂ ਅੱਠ ਅੱਠਵਾਂ ਜਿਹੜਾ ਅੱਖਾਂ ਦਾ ਕੈਂਪ ਲਗਾ ਰਹੇ ਹਾਂ, ਜਿਹਦੇ ਵਿੱਚ ਸਾਰੀ ਚੈੱਕਅਪ ਔਰ ਆਪਰੇਸ਼ਨ, ਲੈਂਜ ਵੀ ਪੈਣਗੇ, ਸਾਰੇ ਫ੍ਰੀ ਹੋਣਗੇ ਇਹ ਹਰ ਹਰ ਸਾਲ ਦੀ ਤਰ੍ਹਾਂ। ਤੇ ਇਹ ਡਾਕਟਰ ਰਾਜਨ ਆਈ ਕੇਅਰ ਵਾਲੇ ਸਾਡੇ ਨਾਲ ਖੜੇ ਆ, ਬੜਾ ਸਹਿਯੋਗ ਦਿੰਦੇ ਨੇ। ਇਹ ਮਾਹਿਰ ਡਾਕਟਰ ਹਨ ਜਿਨ੍ਹਾਂ ਨੇ ਆਪਰੇਸ਼ਨ ਕਰਨੇ ਹਨ। ਇਹ ਅੱਜ ਤੇ ਕੱਲ੍ਹ ਦੋ ਦਿਨਾਂ 'ਚ ਸਾਰੇ ਆਪਰੇਸ਼ਨ ਇਹਨਾਂ ਨੇ ਕਰ ਦੇਣੇ ਹਨ, ਜਿੰਨੇ ਵੀ ਸੌ, ਡੇਢ ਸੌ, ਦੋ ਸੌ ਬੰਦਾ ਜਿੰਨਾ ਵੀ ਹੋਵੇ ਕਰ ਦੇਣਾ। ਬਾਕੀ ਰਹੀ ਸਾਡੇ ਅਮ, ਨਗਰ ਬੜਾ ਸਾਥ ਦੇਣ ਡਿਆ, ਪੰਚਾਇਤਾਂ ਸਾਥ ਦੇਣ ਡਈਆਂ ਆ ਔਰ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਬੜਾ ਕੁਛ ਕਰਦੀ ਹੈ ਸਾਡੇ ਲਈ। ਤੇ ਫਿਰ ਜਿਹੜੇ ਵਿਸ਼ੇਸ਼ ਸਹਿਯੋਗੀ ਐਨ ਆਰ I ਹੈਗੇ ਆ, ਉਹ ਜਿੱਦਾਂ ਹੁਣ ਸੋਢੀ ਆ ਮਹਿੰਦਰ ਸਿੰਘ ਦੇ ਪਰਿਵਾਰ ਨੇ ਤਾਂ ਹੁਣ ਆ ਪਤਾ ਨਹੀਂ ਕਿੰਨਾ ਭੇਜਤਾ, ਭਰ ਕੇ ਭਰ ਕੇ ਭੇਜਤਾ ਨਹੀਂ ਇੰਡਾ ਲਵਾ ਏਡਾ ਸਾਰਾ ਲਫਾਫਾ। ਤੇ ਇੱਦਾਂ ਇਸ ਤਰ੍ਹਾਂ ਹੀ ਆ ਬਾਹਰ ਸੋਢੀ ਆ, ਇਹਨਾਂ ਦਾ ਮੁੰਡਾ ਲੜਕਾ ਆ ਮਹਿੰਦਰ ਸਿੰਘ ਦਾ, ਤੇ ਹੋਰ ਹੈਗੇ ਐਨ ਆਰ I ਵੀਰ ਸਾਡੇ ਪਿੰਡ ਦੇ ਜਿਹੜੇ ਜਿਹੜੇ ਸਹਿਯੋਗ ਦੇ ਰਹੇ ਹਨ। ਬਿੰਦਰ ਕੂਨਰ ਆ, ਸੋਢੀ ਸੋਢੀ ਇਹਨਾਂ ਦਾ ਲੜਕਾ ਬਿੰਦਰ ਕੂਨਰ ਹੈਗਾ, ਤੇ ਫਿਰ ਆਪਣਾ ਅਮਰਜੀਤ ਬਾਰੀਆ ਹੈਗਾ, ਪੰਮੀ ਰਵਿੰਦਰ ਹੈਗਾ, ਲਾਡੀ ਲਖਨਪਾਲਾ ਹੈਗਾ। ਰਵਿੰਦਰ ਹੁਣੀ ਹਰ ਸਾਲ ਦੀ ਤਰ੍ਹਾਂ ਦੇ, ਲਾਡੀ ਹੁਣੀ ਐਤਕੀ ਜੁੜ ਗਏ ਆ ਨਾਲ, ਜਿਹਨੂੰ ਵੀ ਕਿਸੇ ਨੇ ਜਿਹਨੂੰ ਕਹੀਦੇ ਉਹ ਨਾਲ ਜੁੜ ਜਾਂਦੇ ਹੈਗੇ।
ਜਿਹਨੂੰ ਵੀ ਕਹੋ ਜਾਣੀ।
ਤੇ ਗੁਰਦਿਆਲ ਸਿੰਘ ਗਿੱਲ ਹੈਗੇ ਆ, ਉਹ ਰਵੀ ਕੁਮਾਰ ਲਖਨਪਾਲ ਜਿਹੜੇ ਲਾਡੀ ਕਹਤਾ ਠੀਕ ਹੀ ਆ। ਤੇ ਇਹ ਬੜਾ ਸਹਿਯੋਗ ਦੇ ਰਿਹਾ ਹਰ ਸਾਲ ਦੀ ਤਰ੍ਹਾਂ, ਯਾਨੀ ਬਿਨਾਂ ਸਾਨੂੰ ਕਹਿਣ ਤੋਂ ਬੜੀ ਬੜੀ ਸਾਡੀ ਮਦਦ ਕਰ ਰਹੇ ਐਨ ਆਰ I ਜਿਹੜੇ ਵੀਰ ਸਾਰੇ ਇਹ। ਤੇ ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਵੇਂ ਕਿ ਸਾਰਿਆਂ ਨੂੰ ਪਤਾ ਆ ਕਿ ਅੱਜ ਅ, ਤੇਰਾਂ ਦਸੰਬਰ ਵੀਹ ਸੌ ਪੱਚੀ ਨੂੰ ਅ, ਧਨੀ ਪਿੰਡ ਤੇ ਲਖਨਪਾਲ ਪੂਰੇ ਐਨ ਆਰ I ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ ਤੇ ਉਹ ਚੱਲ ਰਿਹਾ ਆ। ਹੁਣ ਤੱਕ ਜੋ ਹੈ ਸਾਢੇ ਤਿੰਨ ਸੌ ਕਰੀਬ ਜੋ ਹੈ ਪੇਸ਼ੈਂਟ ਆਪਣੀਆਂ ਪਰਚੀਆਂ ਬਣਾ ਕੇ ਟਰੀਟਮੈਂਟ ਜਾਂ ਉਹਦਾ ਆਪਰੇਸ਼ਨ ਦਾ ਜੋ ਡੇਟ ਵਗੈਰਾ ਲੈ ਚੁੱਕੇ ਆ ਤੇ ਅਜੇ ਵੀ ਆ ਰਹੇ ਆ। ਤੇ ਅਸੀਂ ਤਕਰੀਬਨ ਸੌ, ਡਾਕਟਰ ਸਾਹਿਬ ਨਾਲ ਗੱਲ ਹੋਈ ਆ ਕਿ ਸੌ ਦੇ ਕਰੀਬ ਜੋ ਹੈ ਇਹ ਲੈਂਜ ਫ੍ਰੀ ਪਾਏ ਜਾਣੇ ਆ। ਤੇ ਕਾਫੀ ਇਸ ਅ, ਚੀਜ਼ ਦਾ ਬਹੁਤ ਅ, ਪ੍ਰਭਾਵ ਪੈ ਰਿਹਾ। ਗਰੀਬ ਜੋ ਲੋਕ ਹੈ ਉਹ ਬਹੁਤ ਇੱਕ ਦੂਜੇ ਨੂੰ ਜਦੋਂ ਦੱਸਦੇ ਤਾਂ ਦੂਰੋਂ ਦੂਰੋਂ ਇੱਥੇ ਮੈਂ ਪਰਚੀ ਬਣਾਉਂਦੇ ਸੀ ਭਾਜੀ ਹੁਣੀ ਤੇ ਉਹਨਾਂ ਦੇ ਕੋਲ ਬੈਠਾ ਸੀ, ਕੋਈ ਸੁਨੜਾ ਤੋਂ, ਕੋਈ ਇੱਧਰ ਬਿਲਗੇ ਤੋਂ, ਕੋਈ ਦੂਰੋਂ ਦੂਰੋਂ ਲੋਕ ਆਏ ਆ ਇਸ ਕੈਂਪ, ਕਿਉਂਕਿ ਇਸ ਕੈਂਪ ਦੀ ਬਹੁਤ ਮਸ਼ਹੂਰੀ ਆ, ਹਰ ਸਾਲ ਲਗਾਉਂਦੇ ਆ ਇਹ ਭਾਜੀ ਰਿਸ਼ਪਾਲ ਸਿੰਘ ਕੁੰਨਰ, ਆਪਣੇ ਸੋਢੀ ਭਾਜੀ ਹੁਣੀ, ਪਰਮਿੰਦਰ ਭਾਜੀ ਹੁਣੀ ਇੰਗਲੈਂਡ ਤੋਂ, ਅਤੇ ਸਾਰੇ ਜਿਹੜਾ ਬਿੰਦਰ ਹੈ ਆਪਣਾ ਇੰਗਲੈਂਡ ਤੋਂ, ਅਤੇ ਇਹ ਸਾਰੇ ਜਿਹੜੇ ਜੋ ਵੀ ਇਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾਂਦਾ ਆ। ਹੁਣ ਸ਼ਿਵ ਕੁਮਾਰ ਲਾਡੀ ਜੀ ਨੇ ਵੀ ਬਹੁਤ ਸਹਿਯੋਗ ਦਿੱਤਾ ਇਸ ਵਿੱਚ ਅਤੇ ਜੁੜਦੇ ਜਾ ਰਹੇ ਆ। ਅਤੇ ਅਗਲੀ ਵਾਰ ਇਹਨਾਂ ਨੇ ਮੈਨੂੰ ਆ ਹੁਣੇ ਥੋੜ੍ਹੀ ਦੇਰ ਪਹਿਲਾਂ ਭਾਜੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਅਗਲੀ ਵਾਰ ਆਪਾਂ ਡੈਂਟਲ ਦਾ ਵੀ ਨਾਲ ਰੱਖਣਾ ਅਤੇ ਨਾਲ ਸਾਰੇ ਹੀ ਮੈਡੀਕਲ ਦਾ ਰੱਖਣਾ। ਰਿਸ਼ਪਾਲ ਭਾਜੀ ਨਾਲ ਵੀ ਹੁਣ ਹੁਣੇ ਹੀ ਗੱਲ ਹੋਈ ਆ, ਕਹਿੰਦੇ ਯਾਰ ਆਪਾਂ ਜੋ ਹੈ ਇਹ ਇਹ ਸੇਵਾ ਜਿਹੜੀ ਮਨੁੱਖਤਾ ਦੀ ਸੇਵਾ ਹੈ, ਬਹੁਤ ਵੱਡੀ ਸੇਵਾ ਆ। ਅਤੇ ਇਹ ਦੇਖੋ ਇਹਨਾਂ ਦੀ ਸੋਚ ਦੇਖੋ ਕਿੰਨੀ ਵਧੀਆ ਆ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਅਤੇ ਜਦ ਕਿ ਇਹਨਾਂ ਦੇ ਪਰਿਵਾਰ ਤਕਰੀਬਨ ਬਾਹਰ ਹੀ ਆ, ਅਤੇ ਇਹ ਦੇਖੋ ਪਿੰਡ ਦੀ ਸੇਵਾ, ਇਲਾਕੇ ਦੀ ਸੇਵਾ ਇਸ ਤਰੀਕੇ ਨਾਲ ਕਰ ਰਹੇ ਆ। ਇਹ ਸਭ ਤੋਂ ਵੱਡੀ ਸੇਵਾ ਇਹੀ ਆ। ਅਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਦੇ ਕੰਮਾਂ ਵਿੱਚ ਤਰੱਕੀ ਬਖਸ਼ੇ ਅਤੇ ਹਮੇਸ਼ਾ ਹੀ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ। ਅਤੇ ਸਾਨੂੰ ਵੀ ਇਸ ਚੀਜ਼ ਨਾਲ ਬਹੁਤ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਇੱਦਾਂ ਦੇ ਵਧੀਆ ਕੈਂਪ ਲੱਗ ਰਹੇ ਆ। ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬੜੀ ਖੁਸ਼ੀ ਦੀ ਗੱਲ ਆ। ਗੁਰੂ ਮਹਾਰਾਜ ਦਾ ਕਥਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਪਏ, ਨਿਮਖ ਏਕਾ ਨਾਮ ਤੇਰਾ ਮਨ ਤਨ ਸੀਤਲ ਹੋਏ। ਅੱਜ ਮਹਾਨ ਸਾਡੇ ਇਹ ਜੋ ਅੱਖਾਂ ਦਾ ਕੈਂਪ, ਸਾਡੇ ਐਨ ਆਰ I ਵੀਰ ਜੋ ਹਰ ਵਕਤ ਹਰ ਸਮੇਂ ਇਸ ਧਨੀ ਪਿੰਡ ਦੇ ਨਾਲ ਜੁੜੇ ਰਹਿੰਦੇ ਆ, ਤੇ ਅਸੀਂ ਇਹਨਾਂ ਦੀ ਬੜੇ ਧੰਨਵਾਦ ਕਰਦੇ ਹਾਂ। ਗੁਰਮੀਤ ਸਿੰਘ ਜੀ ਸੋਢੀ, son of Mahinder Singh ji, Binder Kooner U K, Amarjit Singh ji Baria U S A, Parminder Singh ji Lakhanpal U K, Gurdial Singh son of Mangal Singh Gill, Shiv Kumar Lakhanpal, Rishpal Singh ji Kooner Dhani ਪਿੰਡ। ਇਹਨਾਂ ਐਨ ਆਰ I ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਤੇ ਹਰ ਸਾਲ ਅੱਜ ਅੱਠ ਅੱਠ ਸਾਲ ਅੱਠਵਾਂ ਬਣਾਏ ਬਣਾਇਆ ਹੈ ਪ੍ਰੋਗਰਾਮ ਅੱਖਾਂ ਦੇ ਕੈਂਪ ਦਾ। ਤੇ ਅਸੀਂ ਧਨੀ ਪਿੰਡ ਸਮੂਹ ਨਗਰ ਨਿਵਾਸੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਸੇ ਇਸੇ ਤਰ੍ਹਾਂ ਹੀ ਇਹਨਾਂ ਨੂੰ ਹਰ ਤਰ੍ਹਾਂ ਖੁਸ਼ੀਆਂ ਪਰਮਾਤਮਾ ਬਖਸ਼ਦਾ ਰਹੇ, ਪਰ ਇਹ ਪਰਮਾਤਮਾ ਦਾ ਆਸ਼ੀਰਵਾਦ ਇਹਨਾਂ ਦੇ ਸਿਰ 'ਤੇ ਹੱਥ ਰਵੇ। ਤੇ ਇਸੇ ਤਰ੍ਹਾਂ ਹਰ ਸਾਲ ਵੱਡੀ ਗੱਲ ਇਹ ਬੜੀ ਲੰਬੀ ਆ ਕਿ ਰਿਸ਼ਪਾਲ ਸਿੰਘ ਕੂਨਰ ਹੋਣੀ ਇਸੇ ਸਪੈਸ਼ਲ ਹਰ ਸਾਲ ਕੈਨੇਡਾ 'ਚੋਂ ਇਸ ਇਸ ਕੈਂਪ ਵਾਸਤੇ ਇੱਥੇ ਪਹੁੰਚਦੇ ਆ। ਅਸੀਂ ਇਹਨਾਂ ਦਾ ਬਹੁਤ, ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ। ਇਹ ਇਕੱਲਾ ਕੈਂਪ ਨਹੀਂ, ਪੇਂਡੂ ਖੇਡ ਮੇਲਾ ਹੋਵੇ, ਹੁਣ ਕੁਲਵੰਤ ਸਿੰਘ ਨੇ ਦੱਸਿਆ ਕਿ ਪੇਂਡੂ ਖੇਡ ਮੇਲਾ ਹੋਵੇ, ਸਕੂਲਾਂ ਦਾ ਕੰਮ ਹੋਵੇ, ਗੁਰਦੁਆਰਾ ਸਾਹਿਬ ਦਾ ਕੋਈ ਕੰਮ ਹੋਵੇ, ਮੰਦਰ ਹੋਵੇ, ਜੋ ਵੀ ਧਾਰਮਿਕ ਕੰਮ ਆ, ਇਹਨਾਂ ਨੂੰ ਮਾੜਾ ਜਿਹਾ ਦੱਸੋ ਤਾਂ ਸਹੀ। ਜਦੋਂ ਜਿੱਦਾਂ ਹੁਣ ਬੱਸ ਸਟੈਂਡ ਤਾਂ ਜਿਵੇਂ ਖਰਾਬ ਹੋਇਆ ਸੀ, ਉਹ ਵੀ ਮਾੜੀ ਜਿਹੀ ਸੀ ਗੱਲ ਕਹੀ ਤਾਂ ਰਿਸ਼ਪਾਲ ਸਿੰਘ ਕੋਲ ਬੱਸ ਸਟੈਂਡ ਬਹੁਤ ਵਧੀਆ ਬਣਾ ਦਿੱਤਾ। ਕੋਈ ਕਹਿਣ ਮਤਲਬ ਇਹੀ ਆ ਵੀ ਅੱਜ ਜੇ ਐਨ ਆਰ I ਵੀਰ ਇਹ ਸਾਰੀਆਂ ਪਿੰਡਾਂ ਦੀਆਂ ਖੇਡ ਗੱਲਾਂ ਪੂਰੀਆਂ ਕਰ ਸਕਦੇ ਆ, ਕੋਈ ਵੀ ਪ੍ਰੋਗਰਾਮ ਐਨ ਆਰ I ਵੀਰ ਕਰ ਸਕਦੇ, ਹੋਰ ਦੂਜਿਆਂ ਦੇ ਸਾਡੇ ਤਾਂ ਪਿੰਡ ਰਹਿਣ ਵਾਲੇ ਕੀ ਆਸ ਹੁੰਦੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਬਹੁਤ ਧੰਨਵਾਦ।
ਬਹੁਤ ਸੱਜਣ ਸਹਿਯੋਗ ਹੈ ਧੰਨੀ ਪਿੰਡ ਸੰਗਤ ਦਾ ਪੂਰੀ ਦਾ।
ਹਾਂਜੀ।
ਵਾਹਿਗੁਰੂ ਜੀ ਕਾ।
ਸਾਡੇ ਦੋਵਾਂ ਪਿੰਡਾਂ ਵਿੱਚ ਜਿਹੜਾ ਇਹ ਫ੍ਰੀ ਮੈਡੀਕਲ ਅੱਖਾਂ ਦਾ ਕੈਂਪ ਲੱਗਾ, ਪਹਿਲਾਂ ਤਾਂ ਸਾਨੂੰ ਆਪਣੇ ਇਹਨਾਂ ਵੀਰਾਂ ਤੇ ਮਾਣ ਹੀ ਬਹੁਤ ਜ਼ਿਆਦਾ ਹੈ ਵੀ ਜਦੋਂ ਵੀ ਕਿਤੇ ਕੈਂਪ ਤਾਂ ਇਹ ਹਰ ਸਾਲ ਲਾਉਂਦੇ ਹੀ ਲਾਉਂਦੇ ਆ, ਹੋਰ ਕੰਮਾਂ ਵਿੱਚ ਵੀ ਸਾਡਾ ਸਹਿਯੋਗ ਕਰਦੇ ਆ। ਔਰ ਸਾਡੇ ਐਨ ਆਰ I ਵੀਰਾਂ ਨੇ ਇਹ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਵੀ ਦੋਹਾਂ ਪਿੰਡਾਂ ਦੀ ਤਰੱਕੀ ਲਈ ਅਸੀਂ ਵਚਨਬੱਧ ਆ ਔਰ ਇਹ ਅਸੀਂ ਹਮੇਸ਼ਾ ਹਮੇਸ਼ਾ ਲਈ ਕਰਦੇ ਰਵਾਂਗੇ। ਅਸੀਂ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ ਜਿਨ੍ਹਾਂ ਨੇ, ਐਨ ਆਰ I ਵੀਰਾਂ ਨੇ ਕੈਂਪ ਲਗਾਇਆ ਅੱਖਾਂ ਦਾ। ਅਤੇ ਸਾਡੇ ਪਹਿਲਾਂ ਤੋਂ ਹੀ ਇਹ ਇਹ ਗੱਲ ਹੈਗੀ ਆ ਵੀ ਅਸੀਂ ਜਦੋਂ ਵੀ ਕਿਸੇ ਕੰਮ ਲਈ ਵੀ ਇਹਨਾਂ ਐਨ ਐਨ ਆਰ I ਵੀਰਾਂ ਨੂੰ ਬੇਨਤੀ ਕਰਦੇ ਹਾਂ, ਇਹ ਸਾਰੇ ਹੀ ਵੱਧ ਚੜ੍ਹ ਕੇ ਸਾਡਾ ਸਾਥ ਦਿੰਦੇ ਆ। ਮੈਂ ਆਮ ਤੌਰ 'ਤੇ ਪਿੰਡਾਂ ਵਿੱਚ ਜਾਂਦਾ ਰਹਿੰਦਾ, ਜਿੰਨੀ ਏਕਤਾ ਸਾਡੇ ਐਨ ਆਰ I ਵੀਰਾਂ ਦੇ ਸਹਿਯੋਗ ਸਾਡੇ ਪਿੰਡਾਂ ਨੂੰ ਮਿਲ ਰਿਹਾ, ਸ਼ਾਇਦ ਕਿਸੇ ਪਿੰਡ ਨੂੰ ਮਿਲਦਾ ਹੋਵੇ। ਸਾਨੂੰ ਮਾਣ ਹੈ ਇਹਨਾਂ 'ਤੇ ਅਤੇ ਹਰ ਸਾਲ ਇਹ ਤਾਂ ਇਹ ਕਰਦੇ ਹੀ ਕਰਦੇ ਆ ਪਿੰਡ ਦੀ ਡਿਵੈਲਪਮੈਂਟ ਲਈ, ਸਕੂਲਾਂ ਦੀ ਸੇਵਾ ਲਈ, ਗਰਾਊਂਡਾਂ ਲਈ, ਛੱਪੜਾਂ ਲਈ, ਹਰ ਜਿੱਥੇ ਵੀ ਸਾਨੂੰ ਲੋੜ ਹੋਵੇ, ਜਦੋਂ ਜਦੋਂ ਵੀ ਅਸੀਂ ਬੇਨਤੀ ਕਰਦੇ ਹਾਂ ਤਾਂ ਕਦੇ ਪਿੱਛੇ ਨਹੀਂ ਹਟਦੇ। ਸਾਨੂੰ ਮਾਣ ਹੈ ਇਹਨਾਂ ਵੀਰਾਂ 'ਤੇ। ਆ ਭੈਣ ਜੀ ਸਾਡੇ ਆਏ ਆ, ਮੈਂ ਨਾਂ ਤਾਂ ਸੁਣਿਆ ਸੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਆਪਣਾ ਟਾਈਮ ਕੱਢ ਕੇ ਆ ਸਾਡੇ ਕੋਲ ਆਏ ਆ। ਇਹ ਵੀ ਸਹਿਯੋਗ ਦੇਣ ਲਈ ਆਏ ਆ, ਦੇਖਣ ਲਈ ਆਏ ਆ ਵੀ ਕਿਵੇਂ ਕੰਮ ਚੱਲ ਰਿਹਾ। ਬ- ਮੈਂ ਤਾਂ ਹੁਣੇ ਹੀ ਆਇਆ ਆ, ਮੈਨੂੰ ਦੱਸਿਆ ਪਵਿੱਤਰ ਸਿੰਘ ਨੇ ਵੀ ਤੇ ਦੋ ਸੌ ਚੌਂਤੀ ਮਰੀਜ਼ ਜਿਹੜੇ ਆ, ਚੁਰਾਨਵੇਂ, ਹਾਂ ਚੁਰਾਨਵੇਂ, ਦੋ ਸੌ ਚੁਰਾਨਵੇਂ ਦੇ ਲਗਭਗ ਮਰੀਜ਼ ਜਿਹੜੇ ਆ ਉਹ ਚੈੱਕਅਪ ਕਰਾ ਚੁੱਕੇ ਆ।
ਤਿੰਨ ਸੌ ਤਿੰਨ ਸੌ ਤਿੰਨ ਸੌ ਸੱਠ ਪਿੰਡ।
ਬਹੁਤ ਵੱਡੀ ਗੱਲ ਆ, ਥੋੜ੍ਹੇ ਜਿਹੇ ਸਮੇਂ ਵਿੱਚ ਇੰਨੇ ਮਰੀਜ਼ਾਂ ਨੂੰ ਚੈੱਕਅਪ ਕਰ ਲੈਣਾ। ਅਸੀਂ ਡਾਕਟਰ ਡਾਕਟਰਾਂ ਦੀ ਟੀਮ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਮਤਲਬ ਬੜੇ ਉੱਦਮ ਨਾਲ, ਬੜੇ ਜੋਸ਼ ਹੋਸ਼ ਨਾਲ ਇਸ ਪਾਸੇ ਲੱਗੇ ਆ। ਅਤੇ ਇਹ ਤੋਂ ਵੱਡਾ ਹੋਰ ਕੀ ਸੇਵਾ ਹੋ ਸਕਦੀ ਮਨੁੱਖਤਾ ਦੀ? ਇਹ ਤਾਂ ਜੀਵਨ ਸਫਲਾ, ਆਪਣਾ ਜੀਵਨ ਸਫਲਾ ਕਰਾਉਣ ਲਈ ਇਹ ਸਾਨੂੰ ਬਹੁਤ ਜ਼ਰੂਰੀ ਆ, ਜਿਹੜੀ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ ਆ। ਸੋ ਬਹੁਤਾ ਕੁਛ ਹੁਣ ਮੈਂ ਮੇਰੇ ਕੋਲ ਲਫ਼ਜ਼ ਨਹੀਂ ਮੈਂ ਐਨ ਆਰ I ਵੀਰਾਂ ਦਾ ਜਿਨ੍ਹਾਂ ਨਾਲ ਧੰਨਵਾਦ ਕਰ ਸਕਾਂ। ਆਉਣ ਵਾਲੇ ਸਮੇਂ ਵਿੱਚ ਵੀ ਇਹ ਸਾਡਾ ਕਮਿਟਮੈਂਟ ਹੁੰਦੀ ਰਹਿੰਦੀ ਰਿਸ਼ਪਾਲ ਸਿੰਘ ਦੀ ਵੀ ਇਹ ਅਸੀਂ ਜਾਰੀ ਰੱਖਣਾ ਜਿੰਨਾ ਚਿਰ ਅਸੀਂ ਸਾਡਾ ਪਿੰਡ ਆ। ਭਾਵੇਂ ਇਹ ਬਾਹਰ ਵੱਸਦੇ ਆ, ਪਰ ਦਿਲ, ਇਹ ਕਹਿੰਦੇ ਸਾਡਾ ਦਿਲ ਜਿਹੜਾ ਆ ਉਹ ਆਪਣੇ ਪਿੰਡ ਲਈ ਧੜਕਦਾ ਹੈ। ਸੋ ਇਹ ਹੋਣਾ ਵੀ ਚਾਹੀਦਾ ਕਿ ਅਸੀਂ ਇੱਥੇ ਜੰਮੇ ਪਲੇ ਆ, ਇੱਥੇ ਤਕੜੇ ਹੋਏ ਆ, ਭਾਵੇਂ ਵਿਦੇਸ਼ਾਂ ਵਿੱਚ ਸਾਨੂੰ ਆਪਣੀ ਲੋੜ ਲਈ ਅਸੀਂ ਗਏ ਆ, ਪਰ ਨਗਰ ਤਾਂ ਸਾਡਾ ਇਹੀ ਆ।
ਇਹ ਸਾਰੇ ਪਿੰਡਾਂ ਵਿੱਚ, ਮੈਂ ਤਾਂ ਕਹਿੰਦਾ ਸਾਰੇ ਪਿੰਡਾਂ ਵਿੱਚ ਹੋਣਾ ਚਾਹੀਦਾ। ਜਿਵੇਂ ਕਿ ਆ ਸਾਡੇ ਡਿਸਪੈਂਸਰੀ ਵੀ ਅਸੀਂ ਭੈਣ ਜੀ ਚਲਾ ਰਹੇ ਹਾਂ, ਉਹ ਵੀ ਵੀਹ ਰੁਪਏ ਦੀ ਪਰਚੀ ਨਾਲ ਅਸੀਂ ਦਵਾਈ ਦਿੰਦੇ ਹਾਂ।
ਜੀ ਜੀ।
ਇਹ ਸਰਕਾਰ ਤਾਂ ਸਰਕਾਰ ਸਰਕਾਰ ਦੀਆਂ ਜਿਹੜੀਆਂ ਚੱਲਦੀਆਂ ਡਿਸਪੈਂਸਰੀਆਂ, ਕਿਤੇ ਦਵਾ ਹੈ ਨਹੀਂ, ਕਿਤੇ ਡਾਕਟਰ ਹੈ ਨਹੀਂ, ਪਰ ਅਸੀਂ ਰੈਗੂਲਰ ਚਲਾ ਰਹੇ ਹਾਂ।
ਹਾਂਜੀ ਹਾਂਜੀ ਪਰ ਜਿਹੜਾ ਇਹ ਤੁਹਾਡੇ ਪਿੰਡ ਦਾ ਉਪਰਾਲਾ ਵਧੀਆ ਆ।
ਬਹੁਤ
ਦੋ ਢਾਈ ਲੱਖ ਦੀ ਦਵਾਈ ਅਸੀਂ ਹਰ ਮਹੀਨੇ ਇਹ ਫ੍ਰੀ ਲੋਕਾਂ ਨੂੰ ਫ੍ਰੀ ਹੁੰਦੀ ਜੀ, ਵੀਹ ਰੁਪਏ ਕੀ ਹੁੰਦੇ।
ਜੀ,
ਹਾਂਜੀ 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 ਕੁਛ ਵੀ ਨਹੀਂ ਹੁੰਦਾ ਉਹ ਤਾਂ ਇੱਕ।
ਸੋ ਇਹ ਅਸੀਂ ਜਦ ਵੱਡੇ ਵੱਡੇ ਪਿੰਡਾਂ ਵਿੱਚ ਇਹ ਗੱਲ ਕਰਦੇ ਹਾਂ, ਉਹ ਕਹਿੰਦੇ ਹੈ ਤੁਸੀਂ ਵੀਹ ਰੁਪਏ ਦੇ ਪਰਚੀ ਦੇਈ ਜਾਂਦੇ। ਬਹੁਤ ਵੱਡੀਆਂ ਗੱਲਾਂ ਆ। ਜਾਣੀ ਮੈਂ ਤਾਂ ਸਮਝਦਾ ਵੀ ਸਾਡੇ ਪਿੰਡ ਨੇ ਲੀਡ ਕੀਤਾ ਦੁਆਬੇ ਨੇ ਡਿਵੈਲਪਮੈਂਟ ਦੇ ਵਿੱਚ ਵੀ ਤੇ ਮਨੁੱਖਤਾ ਦੀ ਸੇਵਾ ਲਈ।
ਬਿਲਕੁਲ ਬਿਲਕੁਲ।
ਸਾਡੇ ਸਕੂਲ ਦੇ।